ਇੱਕ ਪਿੰਡ ਵਿੱਚ ਦੋ ਮਾਲੀ ਰਹਿੰਦੇ ਸੀ ਤੇ ਦੋਨੋਂ ਬਾਗਬਾਨ ਦਾ ਕੰਮ ਕਰਦੇ ਸੀ। ਉਹਨਾਂ ਦੇ ਦੋਨਾਂ ਦੇ ਆਪਣੇ ਆਪਣੇ ਬਾਗ ਸੀ। ਹੁਣ ਇੱਕ ਮਾਲੀ ਹੈ ਜਿਹੜਾ, ਉਹ ਪੌਦਿਆਂ ਦੀ ਸਿਰਫ ਉਨੀ ਕੁ ਦੇਖਭਾਲ ਕਰਦਾ ਸੀ ਜਿੰਨੀ ਕੁ ਉਹਨਾਂ ਨੂੰ ਲੋੜ ਹੈ। ਜਦੋਂ ਉਹਨਾਂ ਨੂੰ ਜ਼ਰੂਰਤ ਹੁੰਦੀ ਉਦੋਂ ਉਹਨਾਂ ਨੂੰ ਪਾਣੀ ਪਾਉਂਦਾ ਤੇ ਜਦੋਂ ਉਹਨਾਂ ਨੂੰ ਜ਼ਰੂਰਤ ਹੁੰਦੀ ਉਦੋਂ ਖਾਦ ਪਾਉਂਦਾ, ਜਦੋਂ ਜ਼ਰੂਰਤ ਹੁੰਦੀ ਉਦੋਂ ਰੇਹ ਸਪਰੇਅ ਦੀ ਵਰਤੋਂ ਕਰਦਾ, ਨਹੀਂ ਤਾਂ ਪੌਦਿਆਂ ਨੂੰ ਜਮਾਂ ਨਹੀਂ ਛੇੜਦਾ ਸੀ ਤੇ ਨਾ ਉਹ ਪੌਦਿਆਂ ਨੂੰ ਜ਼ਿਆਦਾ ਕੱਟਦਾ ਸੀ। ਉਹ ਜਿੱਦਾਂ ਉਹ ਵੱਧਦੇ ਸੀ ਉਦਾਂ ਹੀ ਵਧਣ ਦਿੰਦਾ ਉਹਨਾਂ ਨੂੰ। ਤੇ ਜਿਹੜਾ ਦੂਜਾ ਮਾਲੀ ਸੀ ਉਹ ਹੱਦ ਤੋਂ ਵੱਧ ਪੌਦਿਆਂ ਦੀ ਦੇਖਭਾਲ ਕਰਦਾ, ਬਿਨਾਂ ਮਤਲਬ ਹੀ ਉਹਨਾਂ ਨੂੰ ਕੱਟ-ਕੱਟ ਕੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਮੁੜਨ ਲਈ ਮਜਬੂਰ ਕਰਦਾ ਕਿ ਜੇ ਵੇਲ ਨੇ ਇੱਧਰ ਨੂੰ ਵਧਣਾ, ਜੇ ਉੱਧਰ ਨੂੰ ਵਧਾਣੀ ਆ ਤਾਂ ਧਾਗਾ ਬੰਨ੍ਹ ਕੇ ਉੱਧਰ ਨੂੰ ਵਧਾ ਲੈਂਦਾ। ਤੇ ਬਿਨਾਂ ਮਤਲਬ ਹਰ ਰੋਜ਼ ਉਹਨਾਂ ਨੂੰ ਕਦੇ ਪਾਣੀ, ਕਦੇ ਰੇਹ, ਕਦੇ ਸਪਰੇ, ਬਹੁਤ ਜ਼ਿਆਦਾ ਉਹਨਾਂ ਦੀ ਦੇਖਭਾਲ ਕਰਦਾ ਸੀ ਜਿੰਨੀ ਕਿ ਉਹਨਾਂ ਨੂੰ ਜ਼ਰੂਰਤ ਨਹੀਂ ਸੀ। ਹੁਣ ਇੱਕ ਦਿਨ ਕੀ ਹੁੰਦਾ, ਰਾਤ ਨੂੰ ਬਹੁਤ ਤੇਜ਼ ਹਨੇਰੀ ਤੂਫਾਨ ਆ ਜਾਂਦਾ ਤੇ ਸਾਰੀ ਰਾਤ ਤੂਫਾਨ ਚੱਲਦਾ ਰਹਿੰਦਾ। ਹੁਣ ਜਿਹੜਾ ਮਾਲੀ ਹੱਦ ਤੋਂ ਵੱਧ ਦੇਖਭਾਲ ਕਰਦਾ ਸੀ, ਉਹਦਾ ਜਿਹੜਾ ਸਾਰਾ ਬਗੀਚਾ ਹੈ ਉਹ ਖਤਮ ਹੋ ਜਾਂਦਾ। ਸਾਰੇ ਪੌਦੇ ਜੜ੍ਹਾਂ ਤੋਂ ਉਖੜ ਜਾਂਦੇ ਨੇ, ਤਬਾਹੀ ਮਚ ਜਾਂਦੀ ਹੈ, ਉਹਦਾ ਸਾਰਾ ਸੱਤਿਆਨਾਸ਼ ਹੋ ਜਾਂਦਾ ਪੌਦਿਆਂ ਦਾ। ਤੇ ਜਿਹੜਾ ਮਾਲੀ ਸਿਰਫ ਜ਼ਰੂਰਤ ਜਿੰਨੀ ਉਹਨਾਂ ਦੀ ਦੇਖਭਾਲ ਕਰਦਾ ਸੀ, ਉਹਨਾਂ ਨੂੰ ਕੁਦਰਤੀ ਤਰੀਕੇ ਨਾਲ ਵਧਣ ਫੁੱਲਣ ਦਿੰਦਾ ਸੀ, ਉਹਦੇ ਜਿਹੜੇ ਬਗੀਚੇ 'ਚ ਪੇੜ ਪੌਦੇ ਹੁੰਦੇ ਨੇ ਉਹ ਸਾਰੇ ਉਵੇਂ ਹੀ ਝੂਮ ਰਹੇ ਹੁੰਦੇ ਨੇ ਜਿਵੇਂ ਪਹਿਲਾਂ ਹੁੰਦੇ ਨੇ ਤੇ ਪੂਰੇ ਤੰਦਰੁਸਤ ਹੁੰਦੇ ਨੇ। ਇਹ ਦੇਖ ਕੇ ਜਿਹੜਾ ਦੂਜਾ ਮਾਲੀ ਹੁੰਦਾ ਉਹ ਉਹਨੂੰ ਪੁੱਛਦਾ ਵੀ ਇਹ ਕੀ ਚੱਕਰ ਹੈ, ਵੀ ਮੈਂ ਹੱਦ ਤੋਂ ਜ਼ਿਆਦਾ ਦੇਖਭਾਲ ਕਰਦਾ, ਮੈਂ ਇੰਨੀ ਜ਼ਿਆਦਾ ਦੇਖਭਾਲ ਕਰਦਾ, ਤੂੰ ਤਾਂ ਇੰਨੀ ਕੇਅਰ ਕਰਦਾ ਵੀ ਨਹੀਂ ਪੌਦਿਆਂ ਦੀ ਕਿ ਤੇਰੇ ਪੌਦੇ ਸਾਰੇ ਸਹੀ ਖੜੇ ਨੇ ਤੇ ਮੇਰੇ ਪੌਦੇ ਸਾਰੇ ਖਰਾਬ ਹੋ ਗਏ, ਸਾਰੇ ਤੂਫਾਨ ਨੇ ਪੱਟ ਕੇ ਸੁੱਟਤੇ। ਤਾਂ ਦੂਜਾ ਮਾਲੀ ਉਹਨੂੰ ਸਮਝਾਉਂਦਾ ਕਿ ਦੇਖ ਦੋਸਤ, ਪੌਦਿਆਂ ਨੂੰ ਸਿਰਫ ਓਨਾ ਕੁ ਹੀ ਦੇਖਭਾਲ ਕਰਨੀ ਚਾਹੀਦੀ ਹੈ ਜਿੰਨੀ ਉਹਨਾਂ ਦੀ ਜ਼ਰੂਰਤ ਹੈ। ਉਹਨਾਂ ਨੂੰ ਆਪਣੀ ਮਰਜ਼ੀ ਨਾਲ ਵਧਣ ਫੁੱਲਣ ਦੇਣਾ ਚਾਹੀਦਾ ਹੈ। ਸਾਨੂੰ ਕੁਦਰਤ ਦੇ ਨਿਯਮ ਨਹੀਂ ਤੋੜਨੇ ਚਾਹੀਦੇ। ਜਿੱਦਾਂ ਉਹ ਖੁਸ਼ ਨੇ ਪੌਦੇ, ਜਿੱਧਰ ਨੂੰ ਵਧਣਾ ਚਾਹੁੰਦੇ ਨੇ ਉਧਰ ਨੂੰ ਉਹਨਾਂ ਨੂੰ ਸਾਨੂੰ ਵਧਣ ਦੇਣਾ ਚਾਹੀਦਾ ਤੇ ਜਿੰਨੀ ਕੁ ਜ਼ਰੂਰਤ ਹੈ ਉਹਨਾਂ ਨੂੰ ਖਾਦ ਦੀ, ਉਨੀ ਕੁ ਹੀ ਪਾਣੀ ਚਾਹੀਦੀ ਹੈ। ਕਿਉਂਕਿ ਜਦੋਂ ਅਸੀਂ ਹੱਦ ਤੋਂ ਵੱਧ ਪੌਦਿਆਂ ਦੀ ਕੇਅਰ ਕਰਦੇ ਹਾਂ, ਜਦੋਂ ਉਹਨਾਂ ਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਆਪਣੇ ਆਪ ਜੀਣਾ ਭੁੱਲ ਜਾਂਦੇ ਨੇ ਤੇ ਨਿਰਾ ਪੂਰਾ ਉਹ ਸਾਡੇ ਤੇ ਡਿਪੈਂਡ ਹੋ ਜਾਂਦੇ ਨੇ। ਫਿਰ ਅਸੀਂ ਜਿਵੇਂ ਉਹਨਾਂ ਦੀ ਦੇਖਭਾਲ ਕਰਦੇ ਹਾਂ, ਪੌਦੇ ਉੱਦਾਂ ਹੀ ਜਿਉਣਾ ਸ਼ੁਰੂ ਕਰ ਦਿੰਦੇ ਨੇ। ਕਿਉਂਕਿ ਪੌਦੇ ਇੱਕ ਬੱਚੇ ਦੀ ਤਰ੍ਹਾਂ ਹੁੰਦੇ ਨੇ। ਜੇ ਅਸੀਂ ਉਸ ਨੂੰ ਜ਼ਿਆਦਾ ਸੰਭਾਲਾਂਗੇ ਤਾਂ ਉਹ ਸਾਡੇ ਤੇ ਡਿਪੈਂਡ ਹੋ ਜਾਊਗਾ, ਸਾਡੇ ਤੇ ਨਿਰਭਰ ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ ਜੇ ਅਸੀਂ ਉਹਨਾਂ ਨੂੰ ਖੁਦ ਇੰਡੀਪੈਂਡੈਂਟ ਹੋਣਾ ਸਿਖਾਵਾਂਗੇ ਤਾਂ ਉਹ ਖੁਦ ਹਰ ਮੁਸੀਬਤ ਨਾਲ ਲੜਨ ਦੀ ਤਾਕਤ ਹਾਸਲ ਕਰ ਲੈਣਗੇ। ਸੋ ਇਹੀ ਵਜ੍ਹਾ ਹੈ ਕਿ ਤੇਰੇ ਸਾਰੇ ਪੌਦੇ ਮਰ ਚੁੱਕੇ ਨੇ, ਉਹਨਾਂ ਨੂੰ ਤੂੰ ਕਦੇ ਆਪਣੇ ਆਪ ਤੇ ਨਿਰਭਰ ਹੋਣ ਨਹੀਂ ਦਿੱਤਾ।
ਹੁਣ ਮਾਲੀ ਨੂੰ ਸਾਰੀ ਗੱਲ ਸਮਝ ਆ ਗਈ ਸੀ। ਸੋ ਦੋਸਤੋ, ਇਹ ਸਿਰਫ ਇੱਕ ਸਟੋਰੀ ਲਾ ਲਓ ਤੁਸੀਂ, ਹਨਾ, ਇੱਕ ਐਗਜ਼ਾਮਪਲ ਲਾ ਲਓ। ਕਈ ਮਾਪੇ ਵੀ ਜਿਹੜੇ ਹੁੰਦੇ ਨੇ, ਆਪਣੇ ਬੱਚਿਆਂ ਦੀ ਹੱਦ ਤੋਂ ਜ਼ਿਆਦਾ ਦੇਖਭਾਲ ਕਰਦੇ ਨੇ ਤੇ ਬੱਚਿਆਂ ਨੂੰ ਸ਼ੁਰੂ ਤੋਂ ਹੀ, ਬਚਪਨ ਤੋਂ ਇੰਨਾ ਜ਼ਿਆਦਾ ਸੈਂਸਿਟਿਵ ਬਣਾ ਦਿੰਦੇ ਨੇ, ਇੱਥੋਂ ਤੱਕ ਕਿ ਜੇ ਬੱਚੇ ਆਰਾਮ ਨਾਲ ਫ੍ਰੀ ਵੀ ਬੈਠੇ ਨੇ ਤਾਂ ਉਹਨਾਂ ਨੂੰ ਕਹਿਣਗੇ, ਕੋਈ ਨਾ ਬੇਟਾ ਤੂੰ ਬੈਠ, ਮੈਂ ਤੈਨੂੰ ਪਾਣੀ ਦਾ ਗਲਾਸ ਲਿਆ ਕੇ ਦਿੰਨੀ ਆ, ਹਨਾ, ਪਾਣੀ ਪੀ। ਸੋ ਇੰਨਾ ਬੱਚਿਆਂ ਨੂੰ ਸੈਂਸਿਟਿਵ ਕਦੇ ਵੀ ਨਹੀਂ ਬਣਾਉਣਾ ਚਾਹੀਦਾ। ਅਸੀਂ ਵੀ ਦੇਖਦੇ ਹਾਂ ਕਿ ਕਈ ਹਰ ਰੋਜ਼ ਬੱਚਿਆਂ ਨੂੰ ਇਹੋ ਜਿਹੀਆਂ ਆਦਤਾਂ ਪਾ ਦਿੰਦੇ ਹਾਂ। ਚਲੋ ਜਦੋਂ ਤੱਕ ਬੱਚੇ ਛੋਟੇ ਨੇ, ਆਪਣੇ ਆਪ ਨਹੀਂ ਕੁਝ ਕਰ ਸਕਦੇ, ਹਨਾ, ਉਦੋਂ ਤੱਕ ਸਾਨੂੰ ਉਹਨਾਂ ਦੀ ਕੇਅਰ ਕਰਨੀ ਚਾਹੀਦੀ ਆ। ਪਰ ਉਸ ਤੋਂ ਬਾਅਦ ਜਦੋਂ ਬੱਚਾ ਆਪਣੇ ਆਪ ਨੂੰ ਸੰਭਾਲਣ ਜੋਗਾ ਹੈਗਾ ਤਾਂ ਸਾਨੂੰ ਉਹਨਾਂ ਨੂੰ ਉਹਨਾਂ ਤੇ ਡਿਪੈਂਡ ਹੋਣੇ ਸਿਖਾਉਣਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਜ਼ਿਆਦਾ ਸੈਂਸਿਟਿਵ ਬਣਾ ਦਿੰਦੇ ਹਾਂ, ਹਰ ਚੀਜ਼ ਕੋਈ ਨਾ ਬੇਟਾ ਤੂੰ ਬੈਠ, ਮੈਂ ਕਰਦਾ, ਹਨਾ, ਮੈਂ ਕਰਦੀ ਹਾਂ, ਮੈਂ ਇਹ ਕਰਨਾ, ਮੈਂ ਉਹ ਕਰਨਾ, ਅਸੀਂ ਬਿਲਕੁਲ ਬੱਚਿਆਂ ਨੂੰ ਇੰਨਾ ਜ਼ਿਆਦਾ ਸੈਂਸਿਟਿਵ ਬਣਾ ਦਿੰਦੇ ਹਾਂ ਕਿ ਬੱਚੇ ਫਿਰ ਆਪਣੇ ਕੱਪੜੇ ਵੀ ਆਪ ਚੁੱਕ ਕੇ ਨਹੀਂ ਪਾਉਂਦੇ, ਕੱਪੜੇ ਵੀ ਉਹਨਾਂ ਨੂੰ ਫੜਾਉਣੇ ਪੈਂਦੇ ਆ ਕਿ ਲੈ ਤਿਆਰ ਹੋ ਜਾ, ਕੱਪੜੇ ਪਾ ਲਾ। ਸੋ ਇਹ ਚੀਜ਼ਾਂ ਸ਼ੁਰੂ ਤੋਂ ਹੀ ਬਚਪਨ ਤੋਂ ਬੱਚਿਆਂ ਨੂੰ ਸਿਖਾਉਣੀਆਂ ਚਾਹੀਦੀਆਂ ਨੇ। ਉਹਨਾਂ ਨੂੰ ਹੌਲੇ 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 ਇੰਡੀਪੈਂਡੈਂਟ ਹੋਣਾ ਸਿਖਾਉਣਾ ਚਾਹੀਦਾ, ਕਿਉਂਕਿ ਕਈ ਵਾਰੀ ਇਹੋ ਜਿਹਾ ਹੁੰਦਾ ਅਸੀਂ ਬੱਚਿਆਂ ਨੂੰ ਇੰਨੇ ਜ਼ਿਆਦਾ ਸੈਂਸਿਟਿਵ ਬਣਾ ਦਿੰਦੇ ਹਾਂ ਤੇ ਕਿਸੇ ਨਾ ਕਿਸੇ ਹਾਦਸੇ ਵਿੱਚ ਕਈ ਵਾਰੀ ਮਾਪਿਆਂ ਦੀ ਮੌਤ ਵੀ ਹੋ ਜਾਂਦੀ ਹੈ, ਤੇ ਉੱਥੇ ਫਿਰ ਉਹ ਬੱਚੇ ਦੂਜਿਆਂ ਤੇ ਡਿਪੈਂਡ ਕਰਨਾ ਸਿੱਖੇ ਹੁੰਦੇ ਨੇ, ਆਪਣੀ ਜ਼ਿੰਦਗੀ ਨਹੀਂ ਜਿਉ ਸਕਦੇ। ਸੋ ਬੱਚਿਆਂ ਨੂੰ ਕਮਜ਼ੋਰ ਨਾ ਬਣਾਓ, ਸ਼ੁਰੂ ਤੋਂ ਹੀ ਉਹਨਾਂ ਨੂੰ ਹਰ ਹਾਲਾਤ ਨਾਲ ਲੜਨ ਦੀ, ਹਰ ਮੁਸੀਬਤ ਨਾਲ ਲੜਨ ਦੀ ਆਦਤ ਪਾਓ ਤੇ ਛੋਟੀਆਂ-ਛੋਟੀਆਂ ਚੀਜ਼ਾਂ ਦੇ ਵਿੱਚ ਉਹਨਾਂ ਨੂੰ ਸਿਖਾਉਂਦੇ ਰਹੋ ਤੇ ਉਹਨਾਂ ਨੂੰ ਇੰਡੀਪੈਂਡੈਂਟ ਹੋਣਾ ਸਿਖਾਓ ਕਿ ਕੱਲ੍ਹ ਨੂੰ ਜੇ ਕੋਈ ਮੁਸੀਬਤ ਆਉਂਦੀ ਹੈ, ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਹ ਆਪਣੀਆਂ ਮੁਸੀਬਤਾਂ ਨਾਲ ਆਪ ਨਜਿੱਠ ਸਕਣ। Thank you so much. ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।